تہانوں اک پانی دسنے آں، جاؤ، زندگی دے وچ یاد رکھن گے سارے لوک۔ اک ہوندا ਸੰਦਲ ਭੂਰਾ، اک ملٹھی ਦਾ ਸੱਤ، دو ਤਬਾਸ਼ੀਰ ਲੈਣੀ ਇੰਡੀਅਨ, ਮਿੱਟੀ ਰੰਗ ਦੀ، ਇਹ ਜਿਹੜੀ ਚਿੱਟੀ ਏ ਉਹ ਕ੍ਰਿਸਟਲ ਏ, ਉਹ ਕਿਸੇ ਕੰਮ ਦੀ ਨਹੀਂ ਹੁੰਦੀ। ਮਿੱਟੀ ਰੰਗ ਦੀ ਤਬਾਸ਼ੀਰ ਤਿੰਨ ਤੇ ਸਬਜ਼ ਲਾਚੀ ਚਾਰ। ਇਹਨਾਂ ਨੂੰ ਯਕਸਾਂ ਮਿਕਦਾਰ 'ਚ ਲੈ ਲਵੋ, ਗ੍ਰਾਈਂਡ ਕਰ ਲਓ।
ਗ੍ਰਾਈਂਡ। ਇਹ ਜ਼ਰਾ ਇੱਕ ਦਫਾ ਇੰਗਰੀਡੀਐਂਟਸ ਦੁਬਾਰਾ ਦੱਸਣਾ।
ਚੀਜ਼ਾਂ?
ਹਾਂ।
ਸੰਦਲ ਭੂਰਾ ਇੱਕ, ਮਲੱਠੀ ਦਾ ਸੱਤ ਦੋ, ਤਬਾਸ਼ੀਰ ਤਿੰਨ ਤੇ ਛੋਟੀ ਇਲਾਚੀ ਚਾਰ। ਇਹ ਚਾਰੇ ਪੰਜ ਚੀਜ਼ਾਂ ਨੂੰ ਇੱਕ ਜੈਸੀ ਮਿਕਦਾਰ 'ਚ ਲੈ ਕੇ ਗ੍ਰਾਈਂਡ ਕਰਕੇ ਰੱਖ ਲਓ। ਇੱਕ ਚੁਟਕੀ ਇੰਜ ਕਰਕੇ ਫੜਨੀ, ਫੜ ਕੇ ਤੇ ਪਾਣੀ ਦੇ ਵਿੱਚ ਸੁੱਟ ਦੇਣੀ 5 ਸੀਸੀ, ਉਹਨੂੰ ਹਿਲਾ ਲੈਣਾ। ਉਹ ਇੱਕ ਕਬੂਤਰ ਨੂੰ 5 ਸੀਸੀ ਪਾਣੀ ਦੇਈ ਜਾਣਾ।
ਇਹ ਜਿਸ ਦਿਨ ਨਾਗਾ ਹੋਏਗਾ, ਉਸ ਦਿਨ ਠੰਡਾ
ਸੁਬਹ ਉਡਾਣੇ ਤੇ ਅੱਜ। ਹਾਂ। ਕਈ ਬੰਦੇ ਦੁਪਹਿਰ ਨੂੰ ਦਿੰਦੇ, ਕਈ ਬੰਦੇ ਉਡਾਣ ਲੱਗਿਆ ਦਿੰਦੇ ਨੇ। ਹਾਂ। ਇਹ ਦੋਵਾਂ 'ਚ ਕੰਮ ਕਰੇਗੀ। ਇਹਦੇ ਵਾਸਤੇ ਜੇ ਤੁਸੀਂ ਸੁਬਹ ਦੇਣੀ ਏ ਜਾਂ ਦੁਪਹਿਰ ਨੂੰ ਠੰਡਾ ਦੇਣਾ ਤੇ ਰਾਤ ਨੂੰ ਗਰਮ ਜ਼ਰੂਰ ਕਰਨਾ ਏ। ਹਾਂ। ਕਬੂਤਰ ਨੂੰ ਗਰਮ ਕਰਨ ਤੋਂ ਬਗੈਰ ਉਡਾਣਾ ਨਹੀਂ ਹੈਗਾ।
ਸਹੀ, ਇਸ ਤਰ੍ਹਾਂ ਹੀ ਮੁਅਤਦਿਲ ਹੁੰਦਾ ਕੰਮ।
ਇਹਨੂੰ ਹੀ ਮੁਅਤਦਿਲ ਕਹਿੰਦੇ ਨੇ ਨਾ, ਪਹਿਲੇ ਠੰਡਾ ਬਾਅਦ 'ਚ ਗਰਮ ਮੁਅਤਦਿਲ, ਜਾਂ ਪਹਿਲੇ ਗਰਮ ਬਾਅਦ 'ਚ ਠੰਡਾ ਮੁਅਤਦਿਲ। ਹਾਂ। ਮੁਅਤਦਿਲ ਦਾ ਮਤਲਬ ਹੁੰਦਾ ਏ ਨਾ ਗਰਮ ਹੋਵੇ ਤੇ ਨਾ ਠੰਡਾ ਹੋਵੇ। ਹਾਂ। ਬਹੁਤਾ ਠੰਡਾ ਕਰ ਲਓਗੇ ਤਦ ਵੀ ਨਹੀਂ ਉੱਡੇਗਾ, ਬਹੁਤਾ ਗਰਮ ਕਰ ਲਓਗੇ ਤੇ ਜਲਦੀ ਆ ਜਾਏਗਾ।
ਜਲਦੀ ਆ ਜਾਏਗਾ।
ਸਮਾਨ ਜਾਏਗਾ ਗੋਲੀ ਵਾਂਗੂ, ਹਾਂ। ਲੇਕਿਨ ਆਏਗਾ ਵੀ ਉਂਜ। ਮੁਅਤਦਿਲ ਕਬੂਤਰ ਜਿਹੜਾ ਨਾ, ਪਹਿਲੇ ਗਰਮੀ ਤਲਖੀ 'ਚ ਅਸਮਾਨ ਚੱਲ ਜਾਂਦਾ, 2 ਘੰਟੇ ਫਿਰਦਾ ਤੇ ਉਹ ਜਿਹੜੀ ਠੰਡੀ ਸ਼ੈ ਹੁੰਦੀ ਨਾ, ਫਿਰ ਆਪਣੀ ਲਸ 'ਚ ਲੈ ਆਂਦੀ। ਹਾਂ। ਉਹ ਫਿਰ ਠੰਡਾ ਹੀ ਫਿਰਦਾ ਰਹਿੰਦਾ।
ਸਹੀ, ਸਹੀ।